ਤੁਹਾਡਾ ਆਪਣਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਕੁ ਖੇਤੀ ਸੀਗੀ?
ਹਾਂਜੀ, ਦਸ ਕਿੱਲੇ ਸੀ ਜੀ।
ਅੱਛਾ, ਕਿੰਨਾ ਕੁ ਨੁਕਸਾਨ ਟੋਟਲ ਜਿਹੜਾ ਤੁਹਾਡਾ ਹੋਇਆ?
ਟੋਟਲ ਦੋ ਕੁ ਲੱਖ ਦਾ ਹੋ ਗਿਆ ਜੀ।
ਅੱਛਾ, ਤੇ ਹੁਣ ਤੁਹਾਡਾ ਹੋਰ ਕੰਮ ਕਾਰ ਵੀ ਗੱਲ ਖੇਤੀ ਦਾ ਹੀ ਆ?
ਨਹੀਂ ਜੀ, ਖੇਤੀ ਦਾ ਗੱਲਾਂ।
ਤੇ ਹੁਣ ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਸਰਕਾਰ ਵੱਲੋਂ ਕੁਝ ਮਿਲਿਆ, ਕੁਝ ਨਹੀਂ?
ਕੁਛ ਨਹੀਂ ਜੀ ਹਜੇ ਮਿਲਿਆ।
ਤੇ ਤੇਈ ਵਿੱਚ ਜਦੋਂ ਆਇਆ ਸੀ ਹੜ੍ਹ ਤਾਂ ਉਦੋਂ ਵੀ ਨੁਕਸਾਨ ਹੋਇਆ ਸੀਗਾ?
ਹਾਂਜੀ, ਉਦੋਂ ਵੀ ਹੋਇਆ ਸੀ।
ਉਦੋਂ ਮਿਲਿਆ ਸੀ ਕੁਛ ਤੁਹਾਨੂੰ ਕੋਈ ਮੁਆਵਜ਼ਾ?
ਕੁਛ ਨਹੀਂ ਜੀ ਮਿਲਿਆ।
ਸਰਕਾਰ ਤੋਂ ਕੀ ਮੰਗ ਕਰਦੇ? ਕਿਉਂਕਿ ਉਹ ਉਹ ਜਦੋਂ ਨੁਕਸਾਨ ਹੁੰਦਾ ਆਮ ਇਹ ਹੁੰਦਾ ਵੀ ਸਰਕਾਰ ਸਾਨੂੰ ਕੋਈ ਮੁਆਵਜ਼ਾ ਦੇਵੇ।
ਹਾਂਜੀ।
ਤੇ ਹੈ ਮੰਗ ਸਰਕਾਰ ਤੱਕ ਕੋਈ ਤੁਹਾਡੀ?
ਸਰਕਾਰ ਨੇ ਕੀ ਦੇਣਾ ਜੀ।
ਹਾਂਜੀ।
ਹਾਂਜੀ, ਸਰਕਾਰ ਨੇ ਕਿੱਥੋਂ ਦੇਣਾ ਕੁਛ।
ਨਹੀਂ, ਸਰਕਾਰ ਨੇ ਐਲਾਨ ਤਾਂ ਕੀਤਾ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਦੇਣ ਦਾ ਜਿਹੜਾ।
ਹਾਂਜੀ।
ਕੋਈ ਆਇਆ?
ਪਿਛਲੀ ਵਾਰੀ ਆਪਾਂ ਨੂੰ ਕੁਛ ਮਿਲਿਆ ਹੈ ਤੇ ਨਾ ਐਤਕੀ ਮਿਲਣਾ ਜੀ।
ਕੋਈ ਆਇਆ ਗਿਰਦਾਵਰੀ ਕਰਨ ਕੋਈ ਪਟਵਾਰੀ ਜਾਂ ਲੰਬੜ ਤੁਹਾਡੇ ਕੋਲ?
ਕੋਈ ਨਹੀਂ ਜੀ।
ਇਹ ਤਾਂ ਕੋਈ ਨਹੀਂ ਪਹੁੰਚਾ?
ਨਹੀਂ ਜੀ।
ਤੁਹਾਡੇ ਏਰੀਆ ਵਿੱਚ ਕੋਈ ਮੰਤਰੀ ਮੰਤਰੀ ਆਇਆ ਸੀਗਾ ਕੋਈ?
ਹਾਂਜੀ, ਮੰਤਰੀ ਮੰਤਰੀ ਤਾਂ ਨਹੀਂ ਜੀ ਇੱਧਰ ਆਇਆ।
ਕੋਈ ਨਹੀਂ ਆਇਆ?
ਹਾਂਜੀ।
ਤੇ ਤੇਈ ਵਿੱਚ ਜਿਹੜੇ ਨੁਕਸਾਨ ਹੋਏ ਸੀ ਤੁਹਾਡੇ ਪਿੰਡ ਕਿਸੇ ਨੂੰ ਮਿਲਿਆ ਸੀ ਮੁਆਵਜ਼ਾ ਕੋਈ?
ਨਹੀਂ ਜੀ।
ਕਿਸੇ ਨੂੰ ਨਹੀਂ ਮਿਲਿਆ?
ਨਹੀਂ ਜੀ।
ਤੇ ਹੁਣ ਤੁਹਾਡਾ ਇੰਨਾ ਨੁਕਸਾਨ ਹੋਇਆ, ਫਿਰ ਉਹਦੀ ਭਰਪਾਈ ਕਿੱਦਾਂ ਕਰੋਗੇ ਤੁਸੀਂ?
ਭਰਪਾਈ ਤਾਂ ਹੁਣ ਲਾਉਣੇ ਪੈਣੇ ਪੈਸੇ ਜਿਹੜੇ ਫੜੇ ਸੀ।
ਫੜ ਕੇ ਪੈਸੇ ਲਾਏ ਸੀਗੇ?
ਹਾਂਜੀ।
ਕਿੰਨੇ ਪੈਸੇ ਫੜੇ ਸੀ?
ਦੋ ਕੁ ਲੱਖ ਰੁਪਇਆ ਫੜਿਆ ਸੀ।
ਅੱਛਾ, ਫੜ ਕੇ ਲਾਇਆ ਸੀ ਸਾਰਾ।
ਹਾਂਜੀ।
ਕਿੰਨੇ ਜੀ ਆ ਪਰਿਵਾਰ 'ਚ ਤੁਸੀਂ?
ਹਾਂਜੀ।
ਕਿੰਨੇ ਜੀ ਆ?
ਅਸੀਂ ਦਸ ਜਾਣੇ ਆ ਜੀ।
ਸਾਰੇ ਖੇਤੀਬਾੜੀ ਤੇ ਡਿਪੈਂਡ ਆ?
ਹਾਂਜੀ।
ਆਸ ਹੈ ਕਿ ਸਰਕਾਰ ਕੋਈ ਮੁਆਵਜ਼ਾ ਦੇਊਗੀ ਤੁਹਾਨੂੰ?
ਨਹੀਂ ਜੀ।
ਸਰਕਾਰ ਤੋਂ ਕੋਈ ਆਸ ਨਹੀਂ?
ਨਹੀਂ ਜੀ।
ਕੋਈ ਹੋਰ ਸਮਾਜ ਸੇਵੀ ਸੰਸਥਾ ਤੁਹਾਡੇ ਤੱਕ ਪਹੁੰਚੀ ਹੋਵੇ ਕੋਈ?
ਕੋਈ ਨਹੀਂ ਜੀ।
ਕੋਈ ਨਹੀਂ ਆਇਆ?
ਨਹੀਂ।
ਕੀ ਨਾਂ ਕੀ ਤੁਹਾਡਾ?
ਸੁਖਦੀਪ ਸਿੰਘ।
ਆਪਣਾ ਮੋਬਾਈਲ ਨੰਬਰ ਬੋਲੋਗੇ?
ਅਠੱਤਰ ਅੱਠ ਨੱਬੇ ਪੰਜਾਹ ਅੱਠ ਇਕਹੱਤਰ।
ਅਠੱਤਰ ਅੱਠ ਨੱਬੇ ਪੰਜਾਹ ਅੱਠ ਇਕਹੱਤਰ।
ਪੰਜਾਹ ਅੱਠ ਇਕਹੱਤਰ। ਹਾਂਜੀ।
ਠੀਕ ਹੈ। ਕਿਹੜਾ ਪਿੰਡ ਕਿਹੜਾ ਤੁਹਾਡਾ?
ਸਰਦੁੱਲਾਪੁਰ।
ਦੁੱਲਾਪੁਰ?
ਹਾਂਜੀ, ਸਰਦੁੱਲਾਪੁਰ।
ਸਰਦੁੱਲਾਪੁਰ।
ਹਾਂਜੀ।
ਕਿਹੜੀ ਤਹਿਸੀਲ ਕਿਹੜੀ ਪੈਂਦੀ ਇੱਥੇ?
ਕਪੂਰਥਲਾ।
ਅੱਛਾ, ਕਪੂਰਥਲਾ ਤਹਿਸੀਲ ਤੇ ਸਰਦੁੱਲਾਪੁਰ ਪੈਂਦਾ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ।